ਤੁਹਾਡੇ ਸਾਹਮਣੇ ਪੇਸ਼ ਕਰਨ ਲੱਗੇ ਆਂ ਮੀਰੀ ਪੀਰੀ ਦੇ ਮਾਲਕ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੇ ਜੀਵਨ ਦੇ ਵਿੱਚੋਂ ਇਤਿਹਾਸ ਦਾ ਉਹ ਪੰਨਾ, ਜਿਸ ਪੰਨੇ ਨੇ ਸਿੱਖ ਕੌਮ ਦੀ ਨੁਹਾਰ ਬਦਲ ਕੇ ਰੱਖ ਦਿੱਤੀ। ਛੇਵੇਂ ਪਾਤਸ਼ਾਹ ਮਹਾਰਾਜ ਤਖਤ ਦੇ ਉੱਤੇ ਬਿਰਾਜਮਾਨ ਹੁੰਦੇ ਨੇ। ਹਰਮੰਦਰ ਸਾਹਿਬ ਦੇ ਸਾਹਮਣੇ ਅਕਾਲ ਤਖਤ ਸਾਹਿਬ ਦੀ ਉਸਾਰੀ ਕੀਤੀ ਜਾਂਦੀ ਹੈ। ਤੇ ਜਿਸ ਤਰ੍ਹਾਂ ਅੱਜ ਦੀਆਂ ਸਰਕਾਰਾਂ ਨੂੰ ਇਹ ਚੀਜ਼ਾਂ ਚੰਗੀਆਂ ਨਹੀਂ ਨਾ ਲੱਗਦੀਆਂ, ਤੇ ਉਸ ਵੇਲੇ ਦੀਆਂ ਸਰਕਾਰਾਂ ਨੂੰ ਵੀ ਇਹ ਚੀਜ਼ਾਂ ਭਾਉਂਦੀਆਂ ਨਹੀਂ ਸੀ। ਉਸ ਵੇਲੇ ਦਾ ਬਾਦਸ਼ਾਹ ਜਹਾਂਗੀਰ, ਜਿਹਨੇ ਐਲਾਨ ਕੀਤਾ, ਕਹਿੰਦਾ ਮੇਰੇ ਰਾਜ ਦੇ ਅੰਦਰ ਕੋਈ ਘੋੜ ਸਵਾਰੀ ਨਹੀਂ ਜੇ ਕਰ ਸਕਦਾ। ਤੇ ਮਹਾਰਾਜ ਕਹਿੰਦੇ ਇਹ ਘੋੜ ਸਵਾਰੀ ਦੀ ਗੱਲ ਕਰਦੇ ਨੇ, ਮੇਰੇ ਸਿੰਘ ਹਾਥੀਆਂ ਦੀ ਸਵਾਰੀ ਵੀ ਕਰਿਆ ਕਰਨਗੇ। ਕਹਿੰਦਾ ਮੇਰੇ ਰਾਜ ਦੇ ਅੰਦਰ ਕੋਈ ਦਸਤਾਰ ਨਹੀਂ ਜੇ ਸਜਾ ਸਕਦਾ। ਮਹਾਰਾਜ ਕਹਿੰਦੇ ਤੂੰ ਦਸਤਾਰ ਦੀ ਗੱਲ ਕਰਦਾ ਏ ਹੁਣ ਛੇਵੇਂ ਪਾਤਸ਼ਾਹ ਦੀਆਂ ਫੌਜਾਂ ਉੱਚੇ ਦਮਾਲੇ ਸਜਾਇਆ ਕਰਨਗੀਆਂ।
ਜੀ,
ਕਹਿੰਦਾ ਮੇਰੇ ਰਾਜ ਦੇ ਅੰਦਰ ਕੋਈ ਤਖਤ ਨਹੀਂ ਸਜਾ ਸਕਦਾ। ਮਹਾਰਾਜ ਕਹਿੰਦੇ ਤੂੰ ਦੁਨੀਆ ਦੇ ਤਖਤ ਨੂੰ ਰੋਂਦਾ ਬਾਦਸ਼ਾਹ, ਅਸੀਂ ਅਕਾਲ ਦਾ ਤਖਤ ਸਾਜਾਂਗੇ, ਜਿਸ ਤਖਤ ਦੇ ਉੱਤੋਂ ਅਸੀਂ ਐਲਾਨ ਕਰਕੇ ਆਪਣੀ ਕੌਮ ਦੇ ਰਾਜਨੀਤਿਕ ਫੈਸਲੇ ਵੀ ਕਰਿਆ ਕਰਾਂਗੇ। ਮਹਾਰਾਜ ਸੱਚੇ ਪਾਤਸ਼ਾਹ ਨੇ ਉਸ ਵੇਲੇ ਸਾਡੀ ਜ਼ਿੰਦਗੀ ਦੇ ਵਿੱਚ ਆਹ ਸਮਾਂ ਕਦੇ ਨਹੀਂ ਸੀ ਆਉਣਾ, ਕਦੇ ਨਹੀਂ ਸੀ ਆਉਣਾ। ਜੇ ਐਡਾ ਵੱਡਾ ਸਖਤ ਤੇ ਉੱਚਾ ਸੁੱਚਾ ਅਣਖ ਵਾਲਾ ਸਟੈਂਡ ਛੇਵੇਂ ਪਾਤਸ਼ਾਹ ਨਾ ਲੈਂਦੇ। ਕਿਸੇ ਦੇ ਘਰ ਵਿੱਚ ਮੌਤ ਹੋ ਜਾਏ ਤੇ ਬੰਦਾ ਓਦੇ ਬਾਹਰ ਨਹੀਂ ਜੇ ਨਿਕਲਦਾ। ਧੰਨ ਜਿਗਰਾ ਛੇਵੇਂ ਪਾਤਸ਼ਾਹ ਮਹਾਰਾਜ, ਉਹ ਤੁਸੀਂ ਐਡਾ ਸਟੈਂਡ ਸਾਡੇ ਰੁਲਦਿਆਂ ਹੋਇਆਂ ਨੂੰ ਉੱਚੇ ਚੱਕਣ ਲਈ ਲੈ ਲਿਆ। ਇਹ ਦੁਨੀਆ ਦੀ ਜੰਗ ਨਹੀਂ ਸੀ, ਇਹ ਨੇਕੀ ਤੇ ਬਦੀ ਦਾ ਜੰਗ ਸੀ, ਹਿੰਸਾ ਤੇ ਅਹਿੰਸਾ ਦਾ ਜੰਗ ਸੀ। ਮਜ਼ਲੂਮ ਜਰਵਾਣਿਆਂ ਦੇ ਉੱਤੇ ਹੋ ਰਹੇ ਘੋਰ ਪਾਪ ਦਾ ਜਵਾਬ ਛੇਵੇਂ ਪਾਤਸ਼ਾਹ ਮਹਾਰਾਜ ਕਹਿੰਦੇ ਹੁਣ ਅਕਾਲ ਪੁਰਖ ਦੇ ਪੁੱਤ ਤੈਨੂੰ ਦੇਣਗੇ। ਉਸ ਵੇਲੇ ਦੀ ਸਮੇਂ ਦੀ ਸਰਕਾਰ ਨੂੰ ਲਲਕਾਰਨਾ, ਉਸ ਵੇਲੇ ਦੀ ਸਰਕਾਰ ਨੂੰ ਲਲਕਾਰਨਾ ਕੋਈ ਛੋਟੀ ਮੋਟੀ ਗੱਲ ਨਹੀਂ ਜੇ। ਛੇਵੇਂ ਪਾਤਸ਼ਾਹ ਮਹਾਰਾਜ ਦੇ ਪਹਿਲਾਂ ਵੀ ਢਾਡੀ ਵਾਰਾਂ ਗਾਈਆਂ ਜਾਂਦੀਆਂ ਸੀ, ਪਰ ਮਹਾਰਾਜ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੇ ਆਹ ਜਿਹੜਾ ਸਾਜ਼ ਹੈ ਨਾ ਸਰੰਗੀ, ਇਹਨੂੰ 100 ਰੰਗੀ ਕਿਹਾ ਜਾਂਦਾ। ਕੀ ਕਿਹਾ ਜਾਂਦਾ? 100 ਰੰਗੀ, ਜਿਹਦੇ ਵਿੱਚੋਂ 100 ਰੰਗ ਨਿਕਲਦੇ ਨੇ। ਇਸ ਸਰੰਗੀ ਦੇ ਨਾਲ ਜਿਹੜਾ ਗੱਜ ਫਿਰਦਾ ਹੈ ਨਾ, ਇਸ ਗੱਜ ਦੇ ਵਿੱਚੋਂ ਰਿਦਮ ਵੱਜਦਾ ਹੈ, ਇਹਦੇ ਵਿੱਚੋਂ ਬੀਟ ਚੱਲਦੀ ਹੈ। ਤੇ ਜਿਹੜੀਆਂ ਇਹਦੇ ਉੱਤੇ ਤਲਵਾਂ ਲੱਗੀਆਂ ਨੇ ਨਾ, ਤੇ ਨਾਲ ਇੱਕ ਰੈੱਡ ਕਲਰ ਦੀ ਘੋਰ ਲੱਗੀ ਹੈ, ਤੇ ਜਦੋਂ ਤਿੰਨੇ ਵਜਣ ਉਦੋਂ ਫਿਰ ਜੋੜਾ ਲੱਗਦਾ ਏ। 7 ਤਲਵਾਂ ਇਹਦੇ ਥੱਲੇ ਕੰਮ ਕਰਦੀਆਂ ਨੇ, 7 ਤਲਵਾਂ। ਇੱਕ ਇੱਕ ਤਲਬ ਇੱਕ ਮਾੜਾ ਜਿਹਾ ਮਰੋੜਾ ਦੇਣ ਦੇ ਨਾਲ ਹੀ ਪਿਆਰਿਓ ਸੁਰ ਚੇਂਜ ਹੋ ਜਾਂਦਾ। ਇਹ ਉਹ ਤੰਤੀ ਸਾਜ਼ ਹੈ ਜਿਸ ਤੰਤੀ ਸਾਜ਼ ਨੂੰ ਛੇਵੇਂ ਪਾਤਸ਼ਾਹ ਮਹਾਰਾਜ ਦੇ ਸਾਹਮਣੇ ਬੈਠ ਕੇ ਭਾਈ ਨਥਮਲ ਤੇ ਭਾਈ ਅਬਦੁਲ ਨੇ 12 ਗਾ ਕੇ ਸੁਣਾਈਆਂ ਸੀ। ਅੱਜ ਅਸੀਂ ਗਾਉਣ ਵਾਲਿਆਂ ਨੂੰ, ਅੱਜ ਅਸੀਂ ਨੱਚਣ ਵਾਲਿਆਂ ਨੂੰ 4-4 ਲੱਖ ਰੁਪਈਆ ਦੇ ਕੇ ਸਨਮਾਨਿਤ ਕਰ ਦਿੰਨੇ ਆ, ਪਰ ਛੇਵੇਂ ਪਾਤਸ਼ਾਹ ਮਹਾਰਾਜ ਜਿਹੜੇ ਢਾਡੀ ਰਾਗ ਨੂੰ ਛੇਵੇਂ ਪਾਤਸ਼ਾਹ ਮਹਾਰਾਜ ਮੂਹਰੇ ਬਹਿ ਕੇ ਸੁਣਦੇ ਨੇ ਤੇ ਮਹਾਰਾਜ ਢਾਡੀਆਂ ਨੂੰ ਬਖਸ਼ਿਸ਼ਾਂ ਦੇ ਕੇ ਨਵਾਜਦੇ ਨੇ। ਕਹਿੰਦੇ ਉੱਚੇ ਕੂਕੇ ਵਾਦਾਂ ਗਾਵੇ ਯੋਧਿਆਂ ਕਾ ਵਿਚਾਰ। ਜਦੋਂ ਮੇਰੇ ਢਾਡੀ ਯੋਧਿਆਂ ਦੀਆਂ ਵਾਰਾਂ ਉੱਚੀਆਂ ਸੁਰਾਂ ਵਿੱਚ ਗਾਇਆ ਕਰਨਗੇ, ਇਹ ਛੇਵਾਂ ਪਾਤਸ਼ਾਹ ਉਹਨਾਂ ਨੂੰ ਸੰਗਤ ਵਿੱਚ ਬੈਠ ਕੇ ਸੁਣਿਆ ਕਰੇਗਾ। ਤੇ ਜਿੱਥੇ ਵਾਰਾਂ ਗਾਈਆਂ ਜਾਂਦੀਆਂ ਨੇ ਉੱਥੇ ਮਹਾਰਾਜ ਛੇਵੇਂ ਪਾਤਸ਼ਾਹ ਆਪ ਹਾਜ਼ਰ ਨਾਜ਼ਰ ਹੁੰਦੇ ਨੇ। ਭਾਈ ਨਥਮਲ, ਭਾਈ ਅਬਦੁਲ ਜੀ ਨੂੰ ਕੌਣ ਲੈ ਕੇ ਆਇਆ? ਢਾਡੀਆਂ ਦੇ ਵਿਚੋਲੇ ਧੰਨ ਧੰਨ ਬਾਬਾ ਬਿਧੀ ਚੰਦ ਸਾਹਿਬ ਜੀ। ਗੱਜ ਕੇ ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਬਾਬਾ ਬਿਧੀ ਚੰਦ ਸਾਹਿਬ ਮਹਾਰਾਜ ਨੇ ਕਿਹਾ ਸੀ ਨਾ, ਤੂੰ ਘੋੜਿਆਂ ਦੀ ਗੱਲ ਕਰਦਾ, ਮੈਂ ਆਪਣੇ ਸਿੱਖਾਂ ਨੂੰ ਹਾਥੀਆਂ ਤੇ ਬਿਠਾਵਾਂਗਾ। ਮਹਾਰਾਜ ਨੇ ਬਾਬਾ ਬਿਧੀ ਚੰਦ ਸਾਹਿਬ ਨੂੰ ਹਾਥੀ ਦੇ ਕੇ ਭੇਜਿਆ ਸੀ, ਕਹਿੰਦੇ ਜਾਓ ਜਾ ਕੇ ਢਾਡੀਆਂ ਨੂੰ ਲੈ ਕੇ ਆਓ। ਭਾਈ ਨਥਮਲ, ਭਾਈ ਅਬਦੁਲ ਜੀ ਮਹਾਰਾਜ ਦੇ ਸਾਹਮਣੇ ਆਏ। ਮਹਾਰਾਜ ਦੇ ਸਾਹਮਣੇ ਆ ਕੇ ਪਹਿਲਾਂ ਤਾਂ ਡਰਦੇ ਸੀ ਵੀ ਮਹਾਰਾਜ ਨੇ ਬੁਲਾਇਆ ਹੈ, ਸਾਨੂੰ ਕੋਈ ਗੱਡੇ ਤੇ ਨਹੀਂ ਬਿਠਾਉਂਦਾ ਤੇ ਸਾਨੂੰ ਕੋਈ ਬੁਲਾ ਕੇ ਕੁਝ ਨਹੀਂ, ਤੇ ਮਹਾਰਾਜ ਨੇ ਹਾਥੀ ਦੇ ਕੇ ਭੇਜਿਆ ਹੈ, ਕਿਤੇ ਕੋਈ ਹੋਰ ਹੀ ਸੇਵਾ ਨਾ ਹੋ ਜਾਏ। ਤੇ ਮਹਾਰਾਜ ਦੇ ਸਾਹਮਣੇ ਜਾ ਕੇ ਜਦੋਂ ਢਾਡੀਆਂ ਨੇ ਆਪਣੇ ਢਾਡਾਂ ਨੂੰ ਸੁਰ ਚ ਲਿਆਂਦਾ, ਜਦੋਂ ਸਰੰਗੀ ਨੂੰ ਤਾਜ ਨੂੰ ਕੀਤਾ ਸੁਰ ਕਰਕੇ ਸੁਰ, ਫਿਰ ਛੇਵੇਂ ਪਾਤਸ਼ਾਹ ਮਹਾਰਾਜ ਦੇ ਸਾਹਮਣੇ ਵਾਰਾਂ ਗਾਉਣੀਆਂ ਸ਼ੁਰੂ ਕੀਤੀਆਂ। ਪਹਿਲੀ ਵਾਰ ਪੜ੍ਹੀ, ਮਹਾਰਾਜ ਕਹਿੰਦੇ ਅਜੇ ਗੱਲ ਨਹੀਂ ਬਣੀ। ਦੂਜੀ ਵਾਰ ਪੜ੍ਹੀ, ਮਹਾਰਾਜ ਕਹਿੰਦੇ ਅਜੇ ਵੀ ਕਿਤੇ ਕਸਰ ਰਹਿ ਗਈ ਹੈ। ਤੇ ਕਈ ਕਹਿੰਦੇ ਵੀ ਢਾਡੀ ਤੱਤਾ ਬੋਲਦੇ ਨੇ। ਅਸੀਂ ਇੰਗਲੈਂਡ ਦੀ ਧਰਤੀ ਤੇ ਗਏ, ਜਦੋਂ ਅਸੀਂ ਸਾਊਥ ਹਾਲ ਦੀਵਾਨ ਲਾ ਕੇ ਹਟੇ, ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਹੱਕ ਦੇ ਵਿੱਚ ਵਾਰ ਬੋਲੀ। ਵਾਰ ਬੋਲਣ ਤੋਂ ਬਾਅਦ ਸਾਨੂੰ ਉੱਥੋਂ ਦੇ ਹੀ ਗੁਰਦੁਆਰਾ ਸਾਹਿਬ ਦੇ ਵਿੱਚੋਂ ਵੱਖ ਲਿਜਾ ਕੇ ਕਿਹਾ ਗਿਆ, ਕਿ ਇੰਨਾ ਗਰਮ ਨਾ ਬੋਲੋ, ਤੁਹਾਨੂੰ ਦਿੱਲੀ ਦੇ ਏਅਰਪੋਰਟ ਤੇ ਅਗਲਿਆਂ ਨੇ ਉਤਰਨ ਨਹੀਂ ਦੇਣਾ। ਅਸੀਂ ਕਿਹਾ ਸਟੇਜ ਦੇ ਉੱਤੋਂ ਕਿ ਜਿਨ੍ਹਾਂ ਯੋਧਿਆਂ ਦੀਆਂ ਵਾਰਾਂ ਸੁਣਾਉਣ ਦਾ ਦਮ ਰੱਖਦੇ ਆ ਅਸੀਂ, ਜਿਹਦਾ ਨਾਮ ਸੁਣ ਕੇ ਲੋਕਾਂ ਦੀਆਂ ਲੱਤਾਂ ਕੰਬਣ ਲੱਗ ਜਾਂਦੀਆਂ ਨੇ, ਜਦੋਂ ਉਹਨਾਂ ਜਰਨੈਲਾਂ ਦੀਆਂ ਵਾਰਾਂ ਸਟੇਜਾਂ ਤੋਂ ਢਾਡੀ ਗਾਉਂਦੇ ਨੇ, ਸਮਾਂ ਆ ਜਾਏ ਤੇ ਇਹ ਢਾਡੀ ਛੇਵੇਂ ਪਾਤਸ਼ਾਹ ਦੇ ਪਿੱਛੇ ਨਹੀਂ ਹਟਣਗੇ। ਸਮਾਂ ਬਣਿਆ ਤਾਂ ਤੁਹਾਡੇ ਅਗਾੜੀ ਲੱਗ ਕੇ ਖਲੋ ਜਾਣਗੇ, ਪੈਰ ਪਿੱਛੇ ਨਹੀਂ ਜੇ ਪੱਟਦੇ। ਮਹਾਰਾਜ, ਢਾਡੀ ਤੱਤਾ ਬੋਲਦੇ ਨੇ, ਤੇ ਜੇ ਸਾਡੇ ਵੱਡੇ ਵਡੇਰੇ ਤੱਤਾ ਬੋਲ ਗਏ ਤੇ ਅਸੀਂ ਠੰਡਾ ਕਿੱਦਾਂ ਬੋਲੀਏ? ਸਾਡੇ ਵੱਡੇ ਵਡੇਰੇ ਕੀ ਕਹਿੰਦੇ ਨੇ? ਕਹਿੰਦੇ ਦੋ ਤਲਵਾਰਾਂ ਬੱਧੀਆਂ, ਇੱਕ ਮੀਰ ਦੀ, ਇੱਕ ਪੀਰ ਦੀ, ਇੱਕ ਅਜ਼ਮਤ ਦੀ, ਇੱਕ ਰਾਜ ਦੀ, ਇੱਕ ਰਾਖੀ ਕਰੇ ਵਜ਼ੀਰ ਦੀ। ਮਹਾਰਾਜ, ਛੇਵੇਂ ਪਾਤਸ਼ਾਹ ਮੀਰੀ ਪੀਰੀ ਦਿਆ ਮਾਲਕਾ, ਐਂਡ ਤੇ ਸਿਰਾ ਹੀ ਲਾਤਾ। ਕੀ ਕਹਿੰਦੇ? ਸਾਹਿਬਾ, ਪੱਗ ਤੇਰੀ ਕੀ ਜਹਾਂਗੀਰ ਦੀ। ਮਹਾਰਾਜ, ਤੇਰੀ ਪੱਗ ਦੇ ਗਾਹਣੇ ਉਹ ਸਰਕਾਰੀ ਬਾਦਸ਼ਾਹ ਜਹਾਂਗੀਰ ਦੀ ਪੱਗ ਵੀ ਕੀ ਅਹਿਮੀਅਤ ਰੱਖਦੀ ਹੈ?
ਦੋ ਤਲਵਾਰਾਂ ਬੱਧੀਆਂ, ਹੋ ਇੱਕ ਮੀਰ ਦੀ, ਹੋ ਇੱਕ ਪੀਰ ਦੀ, ਹੋ ਇੱਕ ਅਜ਼ਮਤ ਦੀ, ਇੱਕ ਰਾਜ ਦੀ। ਹੋ ਇੱਕ ਅਜ਼ਮਤ ਦੀ, ਇੱਕ ਰਾਜ ਦੀ, ਹੋ ਇੱਕ ਰਾਖੀ ਕਰੇ ਵਜ਼ੀਰ ਦੀ। ਹੋ ਹਿੰਮਤ ਬਾਹਾ ਕੋਟਗੜ੍ਹ ਦਰਵਾਜ਼ਾ, ਹਿੰਮਤ ਬਾਹਾ ਕੋਟਗੜ੍ਹ ਦਰਵਾਜ਼ਾ, ਬਲਖ ਬਖੀਰ ਦੀ। ਹੋ ਨਾਲ ਸਿਪਾਹੀ ਨੀਲ ਨਾਲ, ਹੋ ਨਾਲ ਸਿਪਾਹੀ ਨੀਲ ਨਾਲ, ਹੋ ਮਾਰ ਦੁਸ਼ਟਾਂ ਕਰੀ ਤਕੀਰ ਦੀ। ਹੋ ਸਾਹਿਬਾ ਪੱਗ ਤੇਰੀ ਕੀ ਜਹਾਂਗੀਰ ਦੀ।
ਸਾਹਿਬਾ ਪੱਗ ਤੇਰੀ ਕੀ ਜਹਾਂਗੀਰ ਦੀ। ਮਹਾਰਾਜ ਨੇ ਖੁਸ਼ ਹੋ ਕੇ ਸੰਗਤਾਂ ਵੱਲੋਂ ਭੇਟਾ ਕੀਤਾ। ਪਹਿਲਾ ਘੋੜਾ ਤੇ ਪਹਿਲਾ ਹਾਥੀ ਭਾਈ ਨਥਮਲ ਤੇ ਭਾਈ ਅਬਦੁਲ ਜੀ ਨੂੰ ਖੁਸ਼ ਹੋ ਕੇ ਭੇਟਾ 'ਚ ਦੇ ਦਿੱਤਾ ਸੀ। ਕਹਿੰਦੇ ਜਾਓ, ਅੱਜ ਤੁਹਾਡੇ ਉੱਤੇ ਗੁਰੂ ਹਰਗੋਬਿੰਦ ਖੁਸ਼ ਹੋਇਆ ਜੇ। ਮਹਾਰਾਜ ਨੇ ਕਿਹਾ ਕਿ ਅੱਜ ਤੋਂ ਸਾਡੇ ਅਗਾੜੀ ਜਵਾਨੀਆਂ ਭੇਟਾ ਹੋਣਗੀਆਂ। ਸੋਹਣੇ ਸੋਹਣੇ ਘੋੜੇ, ਸੰਗਤਾਂ ਸੋਹਣੇ ਸੋਹਣੇ ਸ਼ਸਤਰ ਲੈ ਕੇ ਭੇਟਾ ਕਰਿਆ ਕਰਨਗੀਆਂ। ਮਹਾਰਾਜ ਸੱਚੇ ਪਾਤਸ਼ਾਹ, ਜਥਿਆਂ ਦੇ ਜਥੇ ਆ ਗਏ ਤੁਹਾਡੇ ਕੋਲ। ਤੇ ਤਨਖਾਹ ਕੀ ਮੰਗੀ? 6 ਮਹੀਨਿਆਂ ਬਾਅਦ ਇੱਕ ਚੋਲਾ ਮਹਾਰਾਜ ਦੇ ਦਿਆ ਕਰਿਓ, ਹੋਰ ਕੁਝ ਨਹੀਂ ਤੇ ਤੇਰੇ ਕੋਲੋਂ ਮੰਗਦੇ। ਅੱਜ ਅਸੀਂ ਕੰਡੀਸ਼ਨ ਭਾਵੇਂ ਲਾਗੂ ਕਰ ਦਈਏ, ਪਰ ਮਹਾਰਾਜ ਨੇ ਕੋਈ ਕੰਡੀਸ਼ਨ ਕੋਈ ਨਹੀਂ ਰੱਖੀ। ਖੁੱਲੇ ਗੱਫੇ ਛੇਵੇਂ ਪਾਤਸ਼ਾਹ ਨੇ ਬਖਸ਼ਿਸ਼ ਕੀਤੇ ਨੇ। ਸੋਹਣੇ ਪੰਡਾਲ ਲੱਗਣੇ ਸ਼ੁਰੂ ਹੋ ਗਏ, ਦੀਵਾਨ ਲੱਗਣੇ ਸ਼ੁਰੂ ਹੋ ਗਏ ਤੇ ਪਹਿਲਵਾਨ ਅਖਾੜੇ ਦੇ ਵਿੱਚ ਆਪਣਾ ਜ਼ੋਰ ਵਿਖਾਉਣ ਲੱਗੇ।